ਜਿਹੜੇ ਸਾਡੇ ਕੋਲੇ ਨੇ, ਉਹਨਾਂ ਦੀ ਗਿਣਤੀ ਸਾਡੇ ਕੋਲੇ ਵੱਧ ਰਹੀ ਆ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹੁਣ ਉੱਪਰ ਬਿਲਡਿੰਗ ਪਾਈ ਆ, ਜਿਹਦੇ ਵਿੱਚ ਸਾਡਾ ਪਲਸਤਰ ਦਾ ਕੰਮ ਵੀ ਹੋ ਗਿਆ ਏ ਤੇ ਫਰਸ਼ ਵੀ ਤਕਰੀਬਨ ਲੱਗ ਗਿਆ, ਤੇ ਹੁਣ ਸਾਨੂੰ ਸੈਨੇਟਰੀ ਦੇ ਸਮਾਨ ਦੀ ਜ਼ਰੂਰਤ ਆ ਤੇ ਇੱਕ ਜਿਹੜਾ ਅਸੀਂ ਜੰਗਲਾ ਕਰਨਾ, ਉਹਦੇ ਲਈ ਸਾਨੂੰ 8 ਤੋਂ 10 ਕੁ ਹਜ਼ਾਰ ਇੱਟ ਦੀ ਜ਼ਰੂਰਤ ਆ ਜੀ।
ਬਿਲਡਿੰਗ ਪਈ ਵੀ ਹੈ, ਇਹਦੇ ਕੁਛ ਮਤਲਬ ਆਪਣੇ ਜੰਗਲੇ ਵੀ ਨੇ ਰਹਿੰਦੇ ਨੇ, ਸੀਮਿੰਟ ਦੀ ਲੋੜ ਹੈ, ਐਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਦੀ ਲੋੜ ਹੈ ਵੀ ਮਤਲਬ ਜੇ ਇਹ ਹੋ ਜੇ, ਇਹਦਾ ਜੰਗਲਾ ਹੋ ਜੇ, ਤਾਂ ਇਹ ਪੇਸ਼ੈਂਟ ਹੋਰ ਵੀ ਵਧਾ ਦੇਣਗੇ। ਤੇ ਇਸੇ ਕਰਕੇ ਕਹਿੰਦਾ ਵੀ ਇਹਨਾਂ ਇਹੋ ਜਿਹੇ ਆਸ਼ਰਮ ਨੂੰ ਸਾਨੂੰ ਵੱਧ ਤੋਂ ਵੱਧ ਲੋੜ ਹੈ।
Punjab ਦੇ ਵਿੱਚ ਇਸ ਤਰ੍ਹਾਂ ਦੀਆਂ ਸੰਸਥਾਵਾਂ ਨਾ ਹੋਣ ਤਾਂ ਇਹਨਾਂ ਲੋਕਾਂ ਦਾ ਕੀ ਬਣੇ? ਤੇ ਇਹ ਹਜੇ Punjab ਦੇ ਲੋਕਾਂ ਦੀ ਉਹ ਅਸੀਂ ਕਹਿੰਦੇ ਵੀ ਸੁਨੇਹਾ ਤਾਂ ਇਹੀ ਹੈ ਵੀ ਇਹਨਾਂ ਨੂੰ ਜਿਹੜੇ ਇਹ ਕਰ ਰਹੇ ਨੇ, ਸਾਨੂੰ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ।
ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਵੀ ਦੇਵਗਨ, ਨਿਸ਼ਕਾਮ ਸੇਵਾ ਬਿਰਧ ਆਸ਼ਰਮ ਰਾਏਕੋਟ ਤੋਂ ਜੀ।
ਜਿਹੜਾ ਬਿਰਧ ਆਸ਼ਰਮ ਦੀ ਗੱਲ ਕੀਤੀ ਹੈ, ਕਿਵੇਂ ਚੱਲਦਾ ਬਿਰਧ ਆਸ਼ਰਮ ਤੇ ਕਿੰਨੇ ਕੁ ਜਿਹੜੇ ਹੈਗੇ ਇੱਥੇ ਬਿਰਧ ਲੋਕ ਨੇ?
ਬਿਰਧ ਆਸ਼ਰਮ ਦੇ ਵਿੱਚ ਇਸ ਟਾਈਮ ਸਾਡੇ ਕੋਲ 18 ਤੋਂ 20 ਬਜ਼ੁਰਗ ਨੇ ਜੀ, ਤੇ ਜਿਹਦੇ ਵਿੱਚ ਸਾਡੇ ਕੋਲੇ 20 ਕੁ ਬਜ਼ੁਰਗਾਂ ਦਾ ਹੀ ਪ੍ਰਬੰਧ ਆ ਫਿਲਹਾਲ, ਤੇ ਅਸੀਂ 20 ਤੋਂ 25 ਬਜ਼ੁਰਗਾਂ ਦਾ ਪ੍ਰਬੰਧ ਹੋਰ ਕਰ ਰਹੇ ਹਾਂ ਜੀ। ਉੱਪਰ ਬਿਲਡਿੰਗ ਪਾਈ ਆ। ਤੇ ਜਿਹੜਾ ਸਾਡਾ ਆਸ਼ਰਮ ਕਿੱਦਾਂ ਚੱਲਦਾ, ਇਹ ਸਾਡਾ ਸਾਰਾ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ। ਆਟਾ, ਦਾਲਾਂ, ਜੋ ਵੀ ਸਾਡੀ ਰਿਕੁਆਇਰਮੈਂਟ ਹੁੰਦੀ ਹੈ, ਇਹ ਸਾਨੂੰ ਦਾਨੀ ਸੱਜਣਾਂ ਨੂੰ ਕਹਿ ਕੇ ਉਹਨਾਂ ਤੋਂ ਮੰਗਵਾਉਣੀ ਪੈਂਦੀ ਹੈ ਜੀ।
ਹੁਣ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਆ ਤੇ ਕੀ ਕੀ ਤੁਸੀਂ ਜਿਹੜੀ ਡੋਨੇਸ਼ਨ, ਜਿਹੜੇ ਦਾਨੀ ਸੱਜਣ ਨੇ, ਕੀ ਬੇਨਤੀ ਕਰਦੇ?
ਇਸ ਟਾਈਮ ਸਾਡੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਜੀ, ਉਹ ਬਜ਼ੁਰਗਾਂ ਦੀ ਲੋੜ ਦੇ ਅਨੁਸਾਰ ਫਾਈਨੈਂਸ਼ੀਅਲੀ ਤੌਰ ਤੇ ਤਾਂ ਅਸੀਂ ਬਹੁਤ ਜ਼ਿਆਦਾ ਵੀਕ ਹੈਗੇ ਆ, ਤੇ ਬਜ਼ੁਰਗ ਜਿਹੜੇ ਸਾਡੇ ਕੋਲੇ ਨੇ, ਉਹਨਾਂ ਦੀ ਗਿਣਤੀ ਸਾਡੇ ਕੋਲੇ ਵੱਧ ਰਹੀ ਆ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹੁਣ ਉੱਪਰ ਬਿਲਡਿੰਗ ਪਾਈ ਆ, ਜਿਹਦੇ ਵਿੱਚ ਸਾਡਾ ਪਲਸਤਰ ਦਾ ਕੰਮ ਵੀ ਹੋ ਗਿਆ ਏ ਤੇ ਫਰਸ਼ ਵੀ ਤਕਰੀਬਨ ਲੱਗ ਗਿਆ, ਤੇ ਹੁਣ ਸਾਨੂੰ ਸੈਨੇਟਰੀ ਦੇ ਸਮਾਨ ਦੀ ਜ਼ਰੂਰਤ ਆ ਤੇ ਇੱਕ ਜਿਹੜਾ ਅਸੀਂ ਜੰਗਲਾ ਕਰਨਾ, ਉਹਦੇ ਲਈ ਸਾਨੂੰ 8 ਤੋਂ 10 ਕੁ ਹਜ਼ਾਰ ਇੱਟ ਦੀ ਜ਼ਰੂਰਤ ਹੈ ਜੀ।
ਨਹੀਂ, ਤੁਹਾਨੂੰ ਕਿਵੇਂ ਸੰਪਰਕ ਕਰਨ ਤੇ ਕਿੱਥੇ ਜਿਹੜੀ ਹੈਗੀ ਇਹਦੀ ਲੋਕੇਸ਼ਨ ਆ? ਕੋਈ ਆਪਣਾ ਇੱਕ ਤਾਂ ਨੰਬਰ, ਕੋਈ ਤੁਹਾਡਾ ਗੂਗਲ ਪੇ ਜਾਂ ਅਕਾਊਂਟ ਨੰਬਰ ਆ?
ਦਾਨੀ ਸੱਜਣਾ ਨੂੰ ਸਾਡੀ ਇਹੋ ਹੀ ਰਿਕੁਐਸਟ ਹੈ ਜੀ ਵੀ ਜੋ ਵੀ ਤੁਸੀਂ ਇੱਥੇ ਡੋਨੇਸ਼ਨ ਦੇਣੀ ਆ, ਉਹ ਪਹਿਲਾਂ ਤੁਸੀਂ ਆਪ ਦੇਖੋ। ਸਾਡੇ ਕੋਲੇ ਆਸ਼ਰਮ ਦਾ ਅਕਾਊਂਟ ਨੰਬਰ ਲੈਣਾ ਤੇ ਉਹ ਸਾਨੂੰ ਸਾਡੇ ਕੋਲੋਂ ਲੈ ਸਕਦੇ ਹੋ। ਫੋਨ ਨੰਬਰ ਹੈਗਾ ਸਾਡਾ 98782 95937। ਬਿਰਧ ਆਸ਼ਰਮ ਦਾ ਜਿਹੜਾ ਐਡਰੈਸ ਹੈਗਾ ਉਹ ਨਿਸ਼ਕਾਮ ਸੇਵਾ ਬਿਰਧ ਆਸ਼ਰਮ, barnala ਚੌਕ, ਜਗਰਾਉਂ ਰੋਡ, riakot.
ਕਿਸ ਤਰ੍ਹਾਂ ਦੇ ਪੇਸ਼ੈਂਟ ਨੇ ਜਿਹੜੇ ਮਰੀਜ਼ ਨੇ ਇੱਥੇ, ਕਿਸ ਤਰ੍ਹਾਂ ਦੇ ਰਹਿ ਰਹੇ ਨੇ ਜਿਹੜੇ ਲੋਕ ਬਿਰਧ ਬਜ਼ੁਰਗ ਨੇ, ਮੈਂਟਲੀ ਡਿਸੇਬਲ ਨੇ, ਕੋਈ ਹੋਰ ਉਹਨਾਂ 'ਚ ਕੋਈ ਦਿੱਕਤ?
ਸਾਡੇ ਕੋਲੇ ਜਿਹੜੇ ਵੀ ਬਜ਼ੁਰਗ ਨੇ ਉਹ ਸਾਰੇ ਲਵਾਰਿਸ ਨੇ ਜੀ, ਮੈਂਟਲੀ ਵੀ ਹੈਗੇ ਆ ਤੇ ਨਾਰਮਲ ਵੀ ਹੈਗੇ ਆ ਜੀ।
ਜੇ ਕਿਸੇ ਨੇ ਮਤਲਬ ਕੋਈ ਆਪਣਾ ਇੱਥੇ ਬਿਰਧ ਬਜ਼ੁਰਗ ਨੂੰ ਜਾਂ ਕੋਈ ਹੋਰ ਹੁੰਦਾ ਪਿੰਡਾਂ 'ਚ ਲੈ ਕੇ ਆਉਣਾ ਤਾਂ ਕੀ?
ਫਾਰਮੈਲਿਟੀ ਤਾਂ ਇਹ ਆ ਵੀ ਜਿਹੜਾ ਵੀ ਕੋਈ ਲਵਾਰਿਸ ਬਜ਼ੁਰਗ ਆ, ਉਹ ਪਿੰਡ ਦੀ ਪੰਚਾਇਤ ਜਾਂ ਕੋਈ ਵੀ ਕਲੱਬ ਮੈਂਬਰ ਜਿਹੜਾ ਹੈਗਾ, ਉਹ ਸਾਡੇ ਕੋਲੋਂ ਆਪਣਾ ਕੋਈ ਲੈਟਰ ਲਿਖ ਕੇ ਸਾਡੇ ਕੋਲੇ ਬਜ਼ੁਰਗ ਛੱਡ ਸਕਦੇ ਆ ਜੀ। ਤੇ ਹੋਰ ਸਾਡੀਆਂ ਕੋਈ ਬਹੁਤੀਆਂ ਫਾਰਮੈਲਿਟੀਆਂ ਨਹੀਂ ਹੈਗੀਆਂ ਜੀ। ਜਿਹੜਾ ਲਵਾਰਿਸ ਆ ਉਹਦਾ ਤਾਂ ਤਕਰੀਬਨ ਜ਼ਿਆਦਾਤਰ ਪਿੰਡਾਂ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ।
ਅੱਜ ਤੁਸੀਂ ਇੱਥੇ ਪਹੁੰਚੇ ਹੋ riakot, ਕਿਵੇਂ ਆਏ ਸੀ ਤੇ ਕੀ ਗੱਲ ਸੀ?
ਅਸੀਂ ਗੱਗੀ ਅੱਜ ਸਾਡੇ ਕੋਲ ਆ ਇੱਕ ਮੁੰਡਾ ਹੈ, ਬਿਹਾਰੀ ਬੰਦਾ ਵਿਚਾਰਾ, ਇਹਦਾ ਹੈ ਨਹੀਂ ਕੋਈ ਬਾਲੀ ਵਾਰਸ ਤੇ ਬੜੇ ਚਿਰ ਤੋਂ ਸਾਡੇ ਪਿੰਡ ਰਹਿੰਦਾ ਇਹ, ਤਕਰੀਬਨ 20-25 ਸਾਲ ਤੋਂ। ਇਹਦਾ ਅੱਗੇ ਪਿੱਛੇ ਕੋਈ ਨਹੀਂ। ਤੇ ਹੁਣ ਇਹ ਸਾਡੇ ਪੰਚਾਇਤ ਮੈਂਬਰ ਨੇ, ਸਾਬਕਾ ਮੈਂਬਰ ਬਿੱਕਰ ਸਿੰਘ, ਇਹਨਾਂ ਕੋਲੇ ਰਹਿੰਦਾ ਸੀ। ਇਹ ਵੀ ਬਜ਼ੁਰਗ ਨੇ, ਇਹਨਾਂ ਤੋਂ ਵੀ ਉੱਠ ਕੇ ਬੈਠਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਹਨਾ। ਤੇ ਇਹਦਾ ਹੁਣ ਸੰਭਾਲ ਦਾ ਔਖਾ ਹੋ ਗਿਆ ਸੀ। ਅਸੀਂ ਜਦੋਂ ਫਿਰ ਇਹਨੂੰ ਛੱਡਣ ਬਾਰੇ ਅਸੀਂ ਵੱਖ-ਵੱਖ ਬਿਰਧ ਆਸ਼ਰਮਾਂ 'ਚ ਅਸੀਂ ਗਏ ਵੀ ਸੀ ਤੇ ਉਹ ਕਾਫੀ ਫਾਰਮੈਲਿਟੀਆਂ ਸੀ ਉਹਨਾਂ ਦੀਆਂ। ਤੇ ਫਿਰ ਸਾਨੂੰ ਕੱਲ੍ਹ ਇਹ ਪਤਾ ਲੱਗਿਆ ਜਦੋਂ ਇੱਥੇ riakot ਵਾਲਾ, ਤੇ ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਹ ਪੰਚਾਇਤ ਤੋਂ ਲਿਖਾ ਕੇ ਸਾਨੂੰ ਵੀ ਦਿਓ। ਅਸੀਂ ਪੰਚਾਇਤ ਤੋਂ, ਕਿਉਂਕਿ ਅਸੀਂ ਖੁਦ ਆਪ ਵੀ ਸਾਰੇ ਜ਼ਿੰਮੇਵਾਰ ਨੇ, ਸਾਬਕਾ ਮੈਂਬਰ ਖੜ੍ਹੇ ਨੇ ਨਾਲ ਰਣਜੀਤ ਸਿੰਘ ਜੌਹਲ, ਮੁੰਡਾ ਦੀਪ, ਸਾਰੇ ਜ਼ਿੰਮੇਵਾਰ ਹਾਂ ਅਸੀਂ। ਤੇ ਇਹ ਲੈ ਕੇ ਆਇਆ। ਮੈਂ ਤਾਂ ਕਹਿੰਦਾ ਵੀ ਇਸ ਤਰ੍ਹਾਂ ਦੇ ਹੀ ਯਾਰ ਚਾਹੀਦੇ ਨੇ। ਦੇਖੋ ਇਹ ਜੇ ਜਿਹੜੇ ਇਹ ਤੁਸੀਂ ਇੱਧਰ ਨਿਗਾਹ ਮਾਰੋ ਹਨਾ, ਜਿਸ ਤਰ੍ਹਾਂ ਇੱਥੇ ਪੇਸ਼ੈਂਟ ਨੇ ਜਾਂ ਜਿਸ ਤਰ੍ਹਾਂ ਲਾਵਾਰਸ ਲੋਕ ਨੇ, ਉਹ ਉਸ ਤਰ੍ਹਾਂ ਦਾ ਇੰਤਜ਼ਾਮ ਨਹੀਂ ਹੋ ਸਕਿਆ। ਇਹ ਸਾਡੇ ਨਾ ਇਹ ਉਹੀ ਲੋਕ ਕਰ ਸਕਦੇ ਨੇ ਜਦੋਂ ਜਿੰਨਾ ਚਿਰ ਇਹਨਾਂ ਦਾ ਪ੍ਰਚਾਰ ਨਹੀਂ ਹੁੰਦਾ, ਪ੍ਰਚਾਰ ਨਹੀਂ ਕੀਤਾ ਗਿਆ। ਜੇ ਘੱਟੋ ਘੱਟ ਥੋੜ੍ਹਾ ਬਹੁਤਾ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਪ੍ਰਚਾਰ ਵੀ ਜ਼ਰੂਰੀ ਹੈ। ਜੇ ਪ੍ਰਚਾਰ ਹੋਊ ਤਾਂ ਦਾਨੀ ਲੋਕ ਬਹੁਤ ਨੇ। ਚਾਹੀਦਾ ਆਪਾਂ ਵੀ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ, ਅਸੀਂ ਤਾਂ ਆਪ ਵੀ ਅੱਜ ਇੱਥੋਂ ਸਹੁੰ ਖਾ ਕੇ ਚੱਲੇ ਹਾਂ ਵੀ ਅਸੀਂ ਤਾਂ ਇਹਨਾਂ ਦੇ ਨਾਲ ਹਮੇਸ਼ਾ ਜੁੜ ਕੇ ਰਹਾਂਗੇ, ਇਹਨਾਂ ਨੂੰ ਸਹਿਯੋਗ ਕਰਦੇ ਰਹਾਂਗੇ ਸਾਡੇ ਪਿੰਡ ਵੱਲੋਂ ਜਿੰਨਾ ਵੀ ਅਸੀਂ। ਤੇ ਅਸੀਂ ਆਮ ਲੋਕਾਂ ਨੂੰ ਵੀ, ਹੋਰਾਂ ਨੂੰ ਵੀ ਅਪੀਲ ਕਰਦੇ ਹਾਂ, ਬਹੁਤ ਨੇ ਜਿਹੜੇ ਦਾਨੀ ਸੱਜਣ ਨੇ ਤੇ ਉਹ ਇਸ ਤਰ੍ਹਾਂ ਜ਼ਰੂਰ ਆ ਕੇ ਦੇਖਣਾ ਚਾਹੀਦਾ ਇਹ riakot ਦੇ ਵਿੱਚ।
ਬਿਲਕੁਲ, ਇਹ ਵੱਡੀ ਗੱਲ ਇਹ ਹੈ ਜੀ, ਜਿਵੇਂ ਕਈ ਆਸ਼ਰਮ ਹੁੰਦੇ ਆ ਉਹਨਾਂ ਦੇ ਵਿੱਚ ਜਿਹੜੇ ਸਾਂਭਣ ਲਈ ਕਾਫੀ ਵੱਡੀ ਟੀਮ ਰੱਖੀ ਹੁੰਦੀ ਆ, ਪਰ ਇਸ ਆਸ਼ਰਮ ਦੇ ਵਿੱਚ ਇੱਕ ਬੀਬੀ ਆਸ਼ਰਮ ਚਲਾ ਰਹੀ ਹੈ ਜਿਹੜੀ ਮਤਲਬ ਸਾਰਿਆਂ ਨੂੰ ਪੂਰੀ ਪੂਰੀ ਦੇਖਭਾਲ ਕਰਦੀ ਹੈ ਉਹਨਾਂ ਦੀ।
ਤੇ
ਭਾਵੇਂ ਬਿਲਡਿੰਗ ਦੇ ਉੱਡੇ ਪ੍ਰਬੰਧ ਨਹੀਂ ਹੈਗੇ, ਪਰ ਸਾਂਭ ਸੰਭਾਲ, ਉਹਨਾਂ ਦਾ ਰਹਿਣ ਸਹਿਣ, ਖਾਣਾ ਪੀਣਾ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ। ਕਿਵੇਂ ਇੱਕ ਪ੍ਰੇਰਨਾ ਸਰੋਤ ਵੀ ਹੈ।
ਅਸੀਂ ਇਸੇ ਗੱਲ ਤੋਂ ਹੀ ਅਸੀਂ ਪ੍ਰਭਾਵਿਤ ਹੋਏ ਹਾਂ।
ਹਨਾ। ਤੇ ਵੀ ਇਹਨਾਂ ਕੋਲ ਇਹ ਆਪ ਆਪ ਕਰ ਰਹੇ ਨੇ, ਕੋਈ ਇਹਨਾਂ ਨੇ ਕੋਈ ਨੌਕਰ ਨਹੀਂ ਕੋਈ ਰੱਖੇ ਹੋਏ, ਤੇ ਅਸਲ ਸੇਵਾ ਹੀ ਇਹ ਆ।
ਜਿਹੜੇ ਪਿੰਡਾਂ ਦੇ ਵਿੱਚ NRI ਵੀਰ ਪਰਿਵਾਰ ਬਹੁਤ ਹੁੰਦੇ ਨੇ, ਉਹ ਹੋਰਨਾਂ ਪਾਸੇ ਤਾਂ ਫੰਡ ਬਹੁਤ ਕੋਈ ਕਬੱਡੀ ਟੂਰਨਾਮੈਂਟ ਕਰਾਤਾ, ਕੋਈ ਹੋਰ ਕਰਾਤਾ, ਉੱਥੇ ਕਾਫੀ ਲੱਖਾਂ ਰੁਪਈਆ ਲਾ ਦਿੰਦੇ ਨੇ। ਅਜਿਹੇ ਆਸ਼ਰਮਾਂ ਦੇ ਵਿੱਚ ਨਹੀਂ ਲੋੜ ਹੈਗੀ ਵੀ ਜਿੱਥੇ ਮਨੁੱਖੀ ਸਾਂਭ ਸੰਭਾਲ ਹੁੰਦੀ ਹੈ?
ਬਿਲਕੁਲ ਲੋੜ ਹੀ ਇੱਥੇ ਆ। ਅਸੀਂ ਪਹਿਲਾਂ ਕਹਿ ਕੇ ਹਟਿਆ ਇਹ ਗੱਲ ਵੀ ਲੋੜ ਹੀ ਇਹੋ ਜਿਹੇ ਥਾਵੇਂ ਦਾਨ ਦੇਣ ਦੀ ਆ। ਜੇ ਇੱਥੇ ਇਹੋ ਜਿਹੇ ਥਾਵੇਂ ਦਾਨ ਦਿੰਦੇ ਹਾਂ ਤਾਂ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ, ਸਕੂਨ ਮਿਲਦਾ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਸੁਨੇਹਾ ਇਹੀ ਆ ਵੀ ਇਸ ਤਰ੍ਹਾਂ ਜਦ ਦੇਖੋ, ਵੈਸੇ ਤਾਂ ਇਹਨਾਂ ਚੀਜ਼ਾਂ ਦੀ ਲੋੜ ਹੋਣੀ ਨਹੀਂ ਚਾਹੀਦੀ, ਸਾਨੂੰ ਆਪੋ ਆਪਣੇ ਘਰਾਂ 'ਚ ਹੀ ਸਾਂਭ ਸੰਭਾਲ ਕਰਨੀ ਚਾਹੀਦੀ ਆ, ਪਰ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ। ਅਸੀਂ ਇਹਦੀ ਗੱਲ ਕਰਦੇ ਸੀ ਕੱਲ੍ਹ ਵੀ, ਵੀ ਜੇ punjab ਦੇ ਵਿੱਚ ਇਸ ਤਰ੍ਹਾਂ ਦੀਆਂ ਸੰਸਥਾਵਾਂ ਨਾ ਹੋਣ ਤਾਂ ਇਹਨਾਂ ਲੋਕਾਂ ਦਾ ਕੀ ਬਣੇ। ਤੇ ਇਹ ਹਜੇ punjab ਦੇ ਲੋਕਾਂ ਦੀ ਉਹ ਅਸੀਂ ਕਹਿੰਦੇ ਹਾਂ ਵੀ ਸੁਨੇਹਾ ਤਾਂ ਇਹੀ ਆ ਵੀ ਇਹਨਾਂ ਨੂੰ ਜਿਹੜੇ ਇਹ ਕਰ ਰਹੇ ਨੇ, ਸਾਨੂੰ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ।
ਹਾਂਜੀ ਵੀਰ ਜੀ, ਕੀ ਨਾਮ ਆ?
ਰਣਜੀਤ ਸਿੰਘ ਜੀ।
ਜੀ ਸਿੰਘ, ਕਿਵੇਂ ਆਏ ਹੋ ਇੱਥੇ ਜਿਹੜਾ ਆਸ਼ਰਮ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇੱਥੇ ਕਹਿਣਾ ਚਾਹੁੰਦੇ ਹਾਂ, ਦੇਖੋ ਆਸ਼ਰਮ ਤਾਂ ਸਾਰੇ ਹੀ ਗਏ ਹਾਂ ਅਸੀਂ, ਘੱਟ ਤੋਂ ਘੱਟ 3-4 ਆਸ਼ਰਮਾਂ 'ਚ ਇਹਦੇ ਲਈ ਜਾ ਕੇ ਆਏ ਹਾਂ, ਤੇ ਕੋਈ ਕੋਈ ਫਾਰਮੈਲਿਟੀ ਕਹਿੰਦਾ, ਕੋਈ ਕੋਈ ਫਾਰਮੈਲਿਟੀ ਕਹਿੰਦਾ। ਸਭ ਤੋਂ ਵੱਡੀ ਗੱਲ ਤਾਂ ਇਹਨਾਂ ਦੀ ਇਹ ਹੈ ਵੀ ਇਹ ਭੈਣ ਜੀ ਖੜ੍ਹੇ ਨੇ, ਹੈ ਨਾ, ਤੇ ਇਹਨਾਂ ਨੇ ਸੋਸ਼ਲ ਮੀਡੀਆ 'ਤੇ ਮੈਂ ਇਹਨਾਂ ਨੂੰ ਕਿਹਾ ਵੀ ਮਤਲਬ ਵੀ ਤੁਸੀਂ ਕਿਉਂ ਨਹੀਂ ਐਕਟਿਵ ਹੁੰਦੇ? ਇਹ ਕਹਿੰਦੇ ਵੀ ਨਹੀਂ ਨਹੀਂ, ਅਸੀਂ ਵੀ ਬਹੁਤ ਘੱਟ ਮਤਲਬ ਸੋਸ਼ਲ ਮੀਡੀਆ 'ਤੇ ਜਾਂਦੇ ਹਾਂ। ਦੇਖੋ, ਸਭ ਤੋਂ ਵੱਡੀ ਗੱਲ ਇੱਥੇ ਘਾਟ ਲੱਗੀ, ਬਿਲਡਿੰਗ ਪਈ ਵੀ ਹੈ, ਇਹਦੇ ਕੁਛ ਮਤਲਬ ਆਪਣੇ ਜੰਗਲੇ ਵੀ ਨੇ ਰਹਿੰਦੇ ਨੇ, ਸੀਮੈਂਟ ਦੀ ਲੋੜ ਹੈ, ਇੱਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਦੀ ਲੋੜ ਹੈ ਵੀ ਮਤਲਬ ਜੇ ਇਹ ਹੋ ਜੇ, ਇਹਦਾ ਜੰਗਲਾ ਹੋ ਜੇ, ਤਾਂ ਇਹ ਪੇਸ਼ੈਂਟ ਹੋਰ ਵੀ ਵਧਾ ਦੇਣਗੇ। ਤੇ ਇਸੇ ਕਰਕੇ ਕਹਿੰਦਾ ਵੀ ਇਹਨਾਂ ਇਹੋ ਜਿਹੇ ਆਸ਼ਰਮ ਨੂੰ ਸਾਨੂੰ ਵੱਧ ਤੋਂ ਵੱਧ ਲੋੜ ਹੈ, ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ। 28 ਸਾਲ ਹੋ ਗਏ ਇਹ ਕਹਿੰਦੇ ਵੀ ਸਾਨੂੰ ਚਲਾਉਂਦਿਆਂ ਨੂੰ, ਅਜੇ ਤੱਕ ਅਸੀਂ ਝਲੂਰ 'ਚ ਬੈਠੇ ਹਾਂ, ਅਸੀਂ ਪਹਿਲੀ ਵਾਰ ਆਏ ਹਾਂ, ਸਾਨੂੰ ਪਤਾ ਲੱਗਿਆ, ਅੱਜ ਪਤਾ ਲੱਗਿਆ ਵੀ ਇੱਥੇ ਆਸ਼ਰਮ ਚੱਲ ਰਿਹਾ।
ਤੁਸੀਂ ਇੱਕ ਪਰਦੇਸੀ ਨੂੰ ਲੈ ਕੇ ਆਏ ਹੋ, ਤੁਹਾਨੂੰ ਕੋਈ ਇਹਨਾਂ ਨੂੰ ਰੱਖਣ ਵਿੱਚ, ਇੱਥੇ ਸੰਭਾਉਣ ਵਿੱਚ ਕੋਈ ਤਕਲੀਫ ਜਾਂ ਕੋਈ ਫਾਰਮੈਲਿਟੀ ਆਈ ਕੋਈ ਵੱਡੀ?
ਨਾ ਸਾਨੂੰ ਕੋਈ ਨਾ, ਸਾਨੂੰ ਕੋਈ ਦਿੱਕਤ ਨਹੀਂ ਆਈ। ਅਸੀਂ ਪੰਚਾਇਤ ਵੱਲੋਂ ਲਿਖ ਕੇ ਇਹਨਾਂ ਨੂੰ ਲੈਟਰ ਦੇਤਾ, ਇਹਨਾਂ ਨੇ ਮਤਲਬ ਐਡਮਿਟ ਕਰ ਲਿਆ ਬਸ। ਕੋਈ ਇਹਨਾਂ ਦਾ ਸਾਨੂੰ ਇੰਨਾ ਜ਼ਿਆਦਾ ਨਹੀਂ ਲੱਗਿਆ, ਬਹੁਤ ਵਧੀਆ ਇਹਨਾਂ ਦਾ ਸਾਨੂੰ ਲੱਗਿਆ।